ਤੇ ਸਰ ਕਈ ਕੰਮ ਸਰਕਾਰਾਂ ਨਹੀਂ ਕਰ ਪਾਉਂਦੀਆਂ, ਸਟੇ ਹੁੰਦੇ। ਜਿਹੜਾ ਸਰ ਐਸਟੀਪੀ ਪਿਛਲੇ ਕਈ ਸਾਲਾਂ ਤੋਂ ਨਹੀਂ ਚੱਲ ਸਕਿਆ ਸੀ, ਉਸ ਸ਼ਖਸ ਨੇ, ਉਸ ਮਹਾਨ ਸੰਤ ਨੇ ਚਲਾ ਦਿੱਤਾ। ਮੈਂ ਉਹਨਾਂ ਦੇ ਸਰ ਪਿੰਡ ਜਾ ਕੇ ਦੇਖਿਆ, ਐਨੀ ਖੂਬਸੂਰਤ ਸੜਕਾਂ ਉਸ ਪਿੰਡ ਤੋਂ ਇਲਾਵਾ ਕਿਤੇ ਨਹੀਂ ਹੈ ਸਰ, ਇੰਨੇ ਰੁੱਖ, ਉਹਨਾਂ ਨੇ ਸਕੂਲ ਬਣਾਏ ਹੈ ਸਰ। ਉਸ ਸਕੂਲ ਤੋਂ ਬਾਅਦ ਉੱਥੇ ਨਰਸਰੀ ਹੈ, ਬੱਚੇ ਸਵੇਰੇ ਸਕੂਲ 'ਚ ਪੜ੍ਹਦੇ, ਸ਼ਾਮੀ ਦੁਪਹਿਰੇ ਜਾ ਕੇ ਨਰਸਰੀ 'ਚ ਕੰਮ ਕਰਦੇ ਆ। ਸਰ ਐਦਾਂ ਦੇ ਮਹਾਨ ਸੰਤ ਬਾਰੇ ਅਸੀਂ ਉਹਨੂੰ ਕਹਿਤਾ ਠੇਕੇਦਾਰ, ਠੇਕੇਦਾਰ ਕਹਿਤਾ ਸਰ। ਇਹ ਕਹਿਤਾ ਕਾਲੀ ਵੇਈ ਜੋ ਪਵਿੱਤਰ ਗੁਰੂ ਨਾਨਕ ਦੇਵ ਜੀ ਦਾ ਸਰ, ਉਹ ਚਰਨ ਅੰਮ੍ਰਿਤ ਹੈ ਸਰ। ਸਰ ਉਹ ਉਹ ਸਰ ਸਾਡੇ ਲਈ ਪਵਿੱਤਰ ਹੈ। ਅਸੀਂ ਤਾਂ ਏਦਾਂ ਜੇ ਸਰ ਇਹ ਸਰ ਮੇਰੀ ਸਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸਾਥੀਆਂ ਵੱਲੋਂ ਸਰ, ਦਿਸ ਇਹ this can not be tolerated sir. ਇਹ ਮਾਫੀ ਵੀ ਹੋਵੇ ਸਰ ਤੇ ਕੜਾ ਐਕਸ਼ਨ ਲਿਆ ਜਾਵੇ। ਤੇ ਦੂਜੀ ਗੱਲ ਸਰ, ਸਭ ਤੋਂ ਵੱਡੀ ਗੱਲ ਇਹ ਦੱਸਣ ਸਰ, ਲਾਡੀ ਜੀ ਬੈਠੇ ਆ ਐਮਐਲਏ ਸ਼ਾਹਕੋਟ ਤੋਂ, ਇਹ ਦੱਸਣ ਕਿ ਇਹ ਪ੍ਰਤਾਪ ਬਾਜਵਾ ਦੇ ਬਿਆਨ ਨਾਲ ਸਹਿਮਤ ਨੇ ਕਿ ਸਰ ਉਸ ਸ਼ਖਸ ਨੇ? ਸਰ ਮੈਂ ਸਰ ਜਦੋਂ ਹੜ੍ਹ ਆਏ ਸੀ ਨਾ ਸ਼ਾਹਕੋਟ 'ਚ ਸਰ, ਤੁਸੀਂ ਵੀ ਗਏ ਸੀ ਸਰ, ਇੰਨੀ ਹਿਊਮਿਡਿਟੀ ਸੀ ਸਰ, ਪੰਜ ਮਿੰਟ ਪ੍ਰਤਾਪ ਬਾਜਵਾ ਉੱਥੇ ਖੜ ਨਹੀਂ ਸਕਦਾ। ਮਹਿੰਗੇ ਕੁੜਤੇ ਪਜਾਮੇ, ਮਹਿੰਗੀਆਂ ਗੱਡੀਆਂ, ਮੁੜਕਾ ਆਂਦਾ ਸਰ। ਉਹ ਸ਼ਖਸ ਉੱਥੇ ਤਿੰਨ ਮਹੀਨੇ ਬੈਠਾ ਰਿਹਾ ਬੰਨ ਲਾਉਣ ਦੇ ਲਈ। ਅਸੀਂ ਸਰ ਇਹ ਕਦਰ ਪਾਈ ਹੈ ਉਸ ਸ਼ਖਸ ਦੀ? ਸਰ ਅਸੀਂ ਬਾਬੇ ਨਾਨਕ ਦੀ ਗੱਲ ਕਰਨ ਵਾਲਾ, ਵਾਤਾਵਰਣ ਤੇ ਕੰਮ ਕਰਨ ਵਾਲਾ ਸਰ, ਪਹਿਲੀ ਵਾਰੀ ਦੋ ਹਜ਼ਾਰ ਬਾਰਾਂ ਚ ਮੈਂ ਮਿਲਿਆ ਸੀ ਉਹਨਾਂ ਨੂੰ। ਪਤਾ ਸੰਤ ਸੀਚੇਵਾਲ ਜੀ ਉਦੋਂ ਕੀ ਕਰਦੇ ਸੀ? ਜਿੰਨੇ ਜਿੰਨੇ ਕੈਂਡੀਡੇਟ ਵਿਧਾਨ ਸਭਾ ਦਾ ਇਲੈਕਸ਼ਨ ਲੜ ਰਹੇ ਸੀ, ਉਹਨਾਂ ਤੋਂ ਘੋਸ਼ਣਾ ਪੱਤਰ ਲੈਂਦੇ ਸੀ ਕਿ ਜਦੋਂ ਵੀ ਜਿੱਤੋਗੇ ਵਿਧਾਨ ਸਭਾ ਜਾ ਕੇ ਵਾਤਾਵਰਣ ਦੀ ਗੱਲ ਕਰੂੰਗੇ। ਸਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਸਰ ਪੋਲੀਟੀਸ਼ੀਅਨਸ ਆਪਣੀ ਇੱਜ਼ਤ ਗਵਾ ਚੁੱਕੇ ਨੇ। ਇੱਕੋ ਹੀ ਸੰਤ ਹੈ ਜੋ ਵਾਤਾਵਰਣ ਤੇ। ਅੱਜ ਸਰ ਬਹੁਤ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਨੇ ਕਿ ਬੁੱਢਾ ਨਾਲਾ ਕੀ ਹੋ ਜਾਊਗਾ। ਸਰ ਦਸ਼ਰਥ ਮਾਂਝੀ ਦਾ ਵੀ ਮਜ਼ਾਕ ਉਡਾਉਂਦੇ ਸੀ, ਬਾਈ ਸਾਲ ਲੱਗੇ ਉਹਨੂੰ ਪਹਾੜ ਪੱਟਣ ਨੂੰ, ਪਰ ਪੱਟਤਾ। ਸੀਚੇਵਾਲ ਜੀ ਨੂੰ ਟਾਈਮ ਲੱਗ ਸਕਦਾ, ਪਰ ਬੁੱਢਾ ਦਰਿਆ ਹੀ ਸਾਫ਼ ਕਰ ਸਕਦੇ ਨੇ।
ਜੀ ਠੀਕ।
ਸਰ ਮੇਰੀ ਸਰ ਨਹੀਂ ਹੱਥ ਜੋੜੇ sir, this can not be sir. ਇਹ ਧਾਰਮਿਕ ਇਹ ਧਾਰਮਿਕ ਗੱਲ ਹੈ ਸਰ। ਸਰ ਇਹ ਧਾਰਮਿਕ ਗੱਲ ਹੈ, ਮੈਂ ਆਪਣੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਸਰ। ਸਰ ਇਹ
ਦੇਖੋ, ਅਹ ਤੁਹਾਡੀ ਅਹ ਗੱਲ ਨਾਲ ਮੈਂ ਸਹਿਮਤ ਹਾਂ। ਮੈਨੂੰ ਉਹਨਾਂ ਦੇ ਕੰਮ ਦੇ ਵਿੱਚ ਬਹੁਤ ਸ਼ਰਧਾ ਔਰ ਜਿਸ ਤਰੀਕੇ ਦੇ ਨਾਲ ਅਹ, ਉਹਨਾਂ ਦੇ ਖਿਲਾਫ ਕੱਲ ਬੋਲਿਆ ਗਿਆ, ਉਹ ਮੈਨੂੰ ਵੀ ਚੰਗਾ ਨਹੀਂ ਲੱਗਿਆ।
ਸਰ ਸਾਰੇ
ਮੈਨੂੰ ਇਹ ਤੁਹਾਡੀ ਗੱਲ ਨਾਲ ਬਿਲਕੁਲ ਠੀਕ, ਬਿਲਕੁਲ ਸਹਿਮਤ ਹਾਂ। ਔਰ ਔਰ ਮੈਂ ਇੱਕ ਗੱਲ ਇਹ ਜ਼ਰੂਰ ਚਾਹੁੰਦਾ ਕਿ ਮਾਨਯੋਗ ਲੀਡਰ ਆਫ ਆਪੋਜੀਸ਼ਨ ਵੀ ਇੱਥੇ ਹੁ- ਹੁੰਦੇ, ਕਿਉਂਕਿ ਉਹ ਕਹਿ ਕੇ ਚਲੇ ਗਏ ਆ। ਉਹ- ਉਹ ਉਹ ਗੱਲ ਇਹ ਇਹ ਠੀਕ ਨਹੀਂ, ਇਹਨਾਂ ਨੂੰ ਆਉਣਾ ਚਾਹੀਦਾ ਇੱਥੇ। ਜੇ ਮੇਰੇ ਹੱਥ 'ਚ ਕੁਝ ਹੁੰਦਾ ਤੇ ਮੈਂ ਮਾਰਸ਼ਲ ਭੇਜ ਕੇ ਮਿਲਾ- ਬੁ- ਬੁਲਾ ਲੈਂਦਾ, ਪਰ ਮੈਂ ਇਹ ਕਰ ਨਹੀਂ ਸਕਦਾ, ਕਾਨੂੰਨ ਮੈਨੂੰ। ਯੈਸ, ਲੈਟ ਜੀ ਜੀ ਸੋ ਅ, ਆਪਾਂ ਇੱਕ ਇੱਕ ਮਿੰਟ ਜੀ, ਇੱਕ ਮਿੰਟ ਬੈਠੋ, ਇੱਕ ਮਿੰਟ ਬੈਠੋ। ਆਪਾਂ ਅਹ, ਇਆਲੀ ਸਾਹਿਬ ਦੀ ਜਿਹੜੀ ਗੱਲ ਆ, ਉਹ ਪੂਰੀ ਹੋ ਲੈਣ ਦੀਏ। ਨਹੀਂ ਨਹੀਂ, ਇੱਕ ਮਿੰਟ, ਆਪਣੇ ਮਾਨਯੋਗ ਮੈਂਬਰ ਸਾਹਿਬ ਕੁਝ ਬੋਲ ਰਹੇ ਸੀ, ਉਹਨਾਂ ਨੂੰ ਪੂਰਾ ਹੋ ਲੈਣ ਦੀਏ। ਨਹੀਂ, ਉਹ ਕੋਈ ਫਿਰ ਜੀ, ਬ- ਹਾਂਜੀ ਮੰਤਰੀ ਜੀ, ਆਪਣੇ ਧਾਲੀਵਾਲ ਸਾਹਿਬ।
ਗੱਲ ਕਹਿਣੀ ਚਾਹੁੰਦਾ ਸੀਗਾ। ਕੱਲ ਕੱਲ ਦੇਖੋ, ਮੈਂ ਕਾਂਗਰਸੀ ਪਾ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਸੁਣੋ ਤੁਸੀਂ, ਸੁਣੋ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ,
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਇੱਕ
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ।
ਉਹ ਜੋ ਰੁਕ ਜਾ,
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਉਹ ਰਿਕਾਰਡ ਨਾ ਕੀਤਾ ਜਾਵੇ। ਦੇਖੋ, ਜਿੱਥੋਂ ਤੱਕ ਸੰਤ ਸੀਚੇਵਾਲ ਜੀ ਦੀ ਗੱਲ ਹੈ, ਸੰਤ ਸੀਚੇਵਾਲ ਜੀ ਨੇ ਜਿਸ ਤਰੀਕੇ ਦੇ ਨਾਲ ਵਾਤਾਵਰਣ ਤੇ ਕੰਮ ਕੀਤਾ, ਪਾਣੀ ਨੂੰ ਸ਼ੁੱਧ ਕਰਨ ਤੇ ਕੰਮ ਕੀਤਾ, ਲੋਕਾਂ ਨੂੰ ਜਾਗਰੂਕ ਕਰਨ ਤੇ ਕੰਮ ਕੀਤਾ, ਇਹ ਕੰਮ ਨੂੰ ਇੰਟਰਨੈਸ਼ਨਲ ਲੋਕਾਂ ਨੇ,
ਇੱਕ ਮਿੰਟ ਸਰ, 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 ਮੇਰੀ ਗੱਲ ਸੁਣ ਲਓ ਪਲੀਜ਼ ਸਰ। ਸਰ ਜੀ, ਸਰ ਜੀ, ਸਰ ਜੀ, ਇੱਕ ਮਿੰਟ ਸੁਣ ਲਓਗੇ?
ਬਹੁਤ ਵੱਡੀਆਂ ਪਰਸਨੈਲਿਟੀਜ਼ ਨੇ, ਰਾਸ਼ਟਰਪਤੀ ਅਬਦੁਲ ਕਲਾਮ ਆਜ਼ਾਦ ਜੀ ਨੇ, ਵੱਡੇ ਵੱਡੇ ਸਾਇੰਟਿਸਟ ਨੇ ਜਿਨ੍ਹਾਂ ਦੀ ਇਹ ਗੱਲ ਕਰਦੇ ਸੀ, ਉਹਨਾਂ ਨੇ ਉਹਨਾਂ ਨੂੰ ਆਨਰ ਕੀਤਾ।
ਲਾਡੀ ਜੀ, ਲਾ- ਲਾਡੀ ਜੀ ਦੇਖੋ ਸਰ, ਸਰ, ਲਾਡੀ ਜੀ, ਸਰ ਜੀ,
ਸੋ ਸੰਤ ਸੀਚੇਵਾਲ ਜੀ ਬਾਰੇ ਮੈਨੂੰ ਇਹ ਲੱਗਦਾ ਹੈ ਵੀ ਬਾਜਵਾ ਜੀ ਨੂੰ ਖੁਦ ਆ ਕੇ ਇੱਥੇ ਸਪਸ਼ਟੀਕਰਨ ਦੇਣਾ ਚਾਹੀਦਾ
ਲਾਡੀ ਜੀ, ਮੈਂ ਪੁੱਛਣ ਡਿਆ। ਨਹੀਂ ਨਹੀਂ ਨਹੀਂ, ਇਹਦੀ ਗੱਲ ਸੁਣ ਲਓ। ਮੈਂ ਇਹ ਨਹੀਂ ਬੋਲਦਾ, ਮੈਂ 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 ਸਾਥੀ, ਮੇਰੀ ਗੱਲ ਸੁਣ ਲਓ। ਸ- ਸਪੀਕਰ ਸਾਹਿਬ, ਸਾਡੀ ਬੇਨਤੀ ਆ।
ਜੀ। ਹਾਂਜੀ ਮੰਤਰੀ ਜੀ, ਮੰਤਰੀ ਜੀ
ਇੱਕ ਮਿੰਟ ਜੀ, ਕੱਲ ਬਾਜਵਾ ਸਾਹਿਬ ਨੇ ਇੱਕ ਸ਼ਬਦ ਉਹ ਯੂਜ਼ ਕੀਤਾ ਜਿਹੜਾ ਠੇਕੇਦਾਰ ਕਿਹਾ ਉਹਨਾਂ ਨੂੰ। ਇਹ ਸਰ ਬਹੁਤ ਮਾੜੀ ਗੱਲ ਹੈ। ਪੰਜਾਬ ਦਾ ਇੱਕੋ ਇੱਕ ਵਾਤਾਵਰਨ ਪ੍ਰੇਮੀ ਜਿਹਨੇ ਇੰਨਾ ਕੰਮ ਕੀਤਾ ਤੇ ਸਾਡਾ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਠੇਕੇਦਾਰ ਕਹਿਣ ਡਿਆ, ਯਾਰ ਇਹਦਾ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਇਹਦਾ ਵੱਡੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ? ਜਿਸ ਬੰਦੇ ਨੇ ਇੰਨਾ ਕੰਮ ਕੀਤਾ ਹੋਵੇ ਤੇ ਆਪਾਂ ਯਾਰ ਆਹ ਉਹਦੀ ਕਦਰ ਕਰਦੇ ਹਾਂ। ਮੈਂ ਲਾਡੀ ਦਾ ਤਾਂ ਨਾਂ ਲੈਣ ਡਿਆ ਸਰ, ਮੈਂ ਉੱਥੇ ਗਿਆ, ਲਾਡੀ ਜੀ ਮੇਰੇ ਨਾਲ ਸੀਗੇ। ਮੈਂ ਤਾਂ ਕਹਿਣ ਡਿਆ ਕਿ ਲਾਡੀ ਦੱਸੇ ਦੇ ਹਲਕੇ ਦੇ ਵਿੱਚ ਆ, ਇਹ ਦੱਸਿਆ ਠੇਕੇਦਾਰ ਆ।
ਕਰਾ ਲਾ।
ਉਹ ਸੰਤ ਮਹਾਂਪੁਰਸ਼ ਕਿ ਠੇਕੇਦਾਰ ਆ? ਕੀ ਆ? ਦੱਸੋ ਵੇ, ਦੱਸੋ ਉੱਠ ਕੇ, ਦੱਸੋ ਉੱਠ ਕੇ, ਦੱਸੋ ਆਪਣੇ ਵਿਰੋਧੀ ਧਿਰ ਦੇ ਨੇਤਾ ਸਮਝੇ।
ਅੱਛਾ, ਆਪਾਂ ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ ਬੈਠੋ।
ਤੁਹਾਨੂੰ ਸਾਰਿਆਂ ਨੂੰ ਮਾਫੀ ਮੰਗਣੀ ਚਾਹੀਦੀ ਆ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ। ਇਆਲੀ ਸਾਹਿਬ ਕੁਝ ਕਹਿ ਰਹੇ ਸੀ ਤੇ ਗੱਲ ਤਾਂ ਪੂਰੀ ਕਰ ਲੈਣ ਦਿਓ। ਲੈ ਇਆਲੀ ਜੀ, ਇਆਲੀ ਜੀ, ਗੱਲ ਪੂਰੀ ਕਰੋ ਜੀ।
ਬਾਅਦ 'ਚ ਕਰ ਲਿਓ ਜੀ।
ਹਾਂ, ਬੈਠੋ, ਉਹਨਾਂ ਦੀ ਗੱਲ ਪੂਰੀ ਕਰਨ ਦਿਓ ਇਆਲੀ ਸਾਹਿਬ ਨੂੰ। ਜੀ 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 ਅ- ਅ- ਅਮਨ ਅਮਨ ਜੀ,
ਪਲੀਜ਼, ਇਹੋ ਜਿਹਾ
ਇੱਕ ਮਿੰਟ ਜੀ, ਇੱਕ ਇੱਕ ਮਿੰਟ।
ਅਮਨ ਜੀ, ਆਪਾਂ
ਨੂੰ
ਸਪੀਕਰ ਸਾਹਿਬ,
ਗੱਲ ਪੂਰੀ ਕਰ ਲੈਣ ਦੀਏ ਇਆਲੀ ਸਾਹਿਬ ਨੂੰ।
ਇਹ ਸੰਤਾ ਕਹਿੰਦਾ
ਅ, ਅਰੋੜਾ ਸਾਹਿਬ,
ਇੱਕ ਮਿੰਟ ਯਾਰ।
ਕਰੋ ਪੱਕੀ ਗੱਲ
ਤੁਸੀਂ ਜਿਹੜਾ ਸਾਥੀਆਂ ਨੂੰ ਬਿਠਾਓ।
ਖੋਲਾ।